ਆਣਾ ਦੋ ਤਿੰਨ ਦਿਨ ਹੋ ਗਿਆ, ਇੱਕ ਵੀਡੀਓ ਬੜੀ ਚੱਲਦੀ ਆ, ਅਖੇ ਤੁਹਾਡਾ ਬੁੜਾ ਪਰੌਂਠੇ ਮੰਗਦਾ ਹਨਾ, ਨਹੀਂ ਉਹ ਮੰਨ ਕੇ ਛੱਡੀ ਦਾ। ਪਤਾ ਨਹੀਂ ਆਲੂਆਂ ਵਾਲੇ ਮੰਗਦਾ ਜਾਂ ਕਿਹੜੇ ਮੰਗਦਾ ਹਨਾ, ਉਹਦਾ ਤਾਂ ਮੈਨੂੰ ਪਤਾ ਨਹੀਂ। ਤੇ ਜਿਹੜਾ ਉੱਪਰ ਬੈਠ ਉਹਦਾ ਬਾਬਾ ਤਾਂ ਆਪਦਾ ਘਰ ਡੁੱਬਿਆ ਪਿਆ ਸਾਰਾ, ਉਹਦੇ ਤਾਂ ਆਪ ਮੰਜੇ ਥੱਲੇ ਪਾਣੀ ਵੜਿਆ ਪਿਆ, ਉਹ ਤੁਹਾਨੂੰ ਕੀ ਦੱਸ ਦੂ। ਇਹਨਾਂ ਕੋਲੇ ਕੱਖ ਨਹੀਂ। ਲੋਕੋ, ਗੁਰੂ ਘਰ ਜਾਇਆ ਕਰੋ, ਜਿੱਥੇ ਜਿੱਥੇ ਜਾਂਦੇ ਆ ਆਪਦੇ, ਤੁਸੀਂ ਆਪਦੇ ਉਹ ਚ ਰਹੋ। ਇਹ ਪਖੰਡੀ ਸਾਧਾਂ ਨੇ ਕੁਛ ਨਹੀਂ ਦੇਣਾ, ਇਹ ਸਭ ਸਿਗਰਟਾਂ ਪੀਣੇ ਸਿਰ ਘੁਮਾਉਣ ਵਾਲੇ ਆ, ਕੱਖ ਨਹੀਂ ਇਹਨਾਂ ਕੋਲੇ। ਪਹੁੰਚਾਓ ਉਸ ਬਾਬੇ ਕੋਲੇ ਜਿਹੜਾ ਆਂਦਾ ਤੁਹਾਡਾ ਬੁੜਾ ਪਰੌਂਠੇ ਮੰਗਦਾ, ਨਹੀਂ ਉਹ ਮੰਨ ਕੇ ਛੱਡੀ ਦਾ। ਆਹ ਮਨਾ ਕੇ ਛੱਡੂਗਾ ਸਾਰਾ ਕੁਝ ਹੁਣ ਤੁਹਾਡੇ ਤੋਂ। ਜਿਹੜੇ ਤੁਹਾਡੇ ਰਹਿੰਦੇ ਆ ਨਾ ਇੱਕ ਦੋ, ਉਹ ਵੀ ਮਨਾ ਕੇ ਛੱਡੂ। ਤੇ ਜਿੱਦਣ ਤੁਹਾਡੇ ਘੋਰਨੇ 'ਚ ਪਾਣੀ ਵੜ ਗਿਆ ਤੇ ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ। ਜਿਹੜੇ ਲੋਕ ਕਹਿੰਦੇ ਸੀ ਨਾ ਕਿ ਅਸੀਂ ਗੁਰੂ ਦਾ ਲੰਗਰ ਨਹੀਂ ਖਾਣਾ, ਅਸੀਂ ਗੁਰੂ ਦੇ ਦਿੱਤੀ ਹੋਈ ਪ੍ਰਸ਼ਾਦ ਨਹੀਂ ਲੈਣਾ, ਅੱਜ ਉਸੇ ਗੁਰੂ ਦੇ ਸਿੰਘਾਂ ਨੇ ਜਾ ਕੇ ਉਹਨਾਂ ਲੋਕਾਂ ਦੀ ਜਾਨ ਬਚਾਈ ਆ। ਤੇ ਉਹ ਕਹਿੰਦੇ ਆ ਕਿ ਸਾਨੂੰ ਪੰਦਰਾਂ ਦਿਨ ਹੋ ਗਏ ਲੋਕਾਂ ਨੂੰ ਆਵਾਜ਼ਾਂ ਮਾਰਦਿਆਂ ਨੂੰ ਕਿ ਸਾਡੀ ਜਾਨ ਬਚਾ ਦਿਓ। ਉਹਨਾਂ ਦੀ ਜਾਨ ਬਚਾਉਣ ਵਾਸਤੇ ਕੋਈ ਵੀ ਬੰਦਾ ਨਹੀਂ ਗਿਆ। ਤੇ ਗਏ ਕੌਣ ਆ? ਸਾਡੇ ਸਰਦਾਰ ਭਰਾ ਪਿੰਡਾਂ ਵਾਲੇ ਤੇ ਸਾਡੀ ਸਿੱਖ ਕਮਿਊਨਿਟੀ, ਜਿਨ੍ਹਾਂ ਨੇ ਕਦੇ ਅੱਜ ਤੱਕ ਇਹ ਨਹੀਂ ਦੇਖਿਆ ਕਿ ਇਹ ਮੇਰਾ ਕੀ ਲੱਗਦਾ, ਇਹਦੀ ਜਾਤ ਕੀ ਆ, ਇਹਦਾ ਗੋਤ ਕੀ ਆ ਤੇ ਇਹ ਕਿਹੜੀ ਜਾਤ ਦੇ ਨਾਲ ਸੰਬੰਧ ਰੱਖਦਾ। ਤੇ ਤੁਸੀਂ ਟੁਕੜਬੋਜ ਵਿਹਲੜ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਆਉਂਦਾ, ਤੁਹਾਡਾ ਬੁੜਾ ਪਰੌਂਠੇ ਮੰਗਦਾ, ਨਹੀਂ ਉਹ ਮੰਨ ਕੇ ਛੱਡੀ ਦਾ। ਓਏ ਸ਼ਰਮ ਖਾ ਲੋ ਪਖੰਡੀਓ ਸਾਧੋ, ਪਖੰਡੀ ਬਾਬਿਓ, ਤੁਸੀਂ ਸਾਡੇ ਪਿੰਡਾਂ ਦੇ ਪਿੰਡ ਰੋੜ੍ਹ ਤੇ ਓਏ। ਤੁਸੀਂ ਕਿੱਥੇ ਹੋ ਹੁਣ, ਕਿੱਥੇ ਹੋ ਤੁਸੀਂ? ਤੁਹਾਡੇ ਚੋਂ ਇੱਕ ਵੀ ਪਖੰਡੀ ਬਾਬਾ ਉੱਥੇ ਕਿਸਾਨਾਂ ਕੋਲੇ ਕੁਝ ਲੈ ਕੇ ਪਹੁੰਚਿਆ? ਤੁਹਾਡੀ ਇੱਕ ਵੀ ਕੋਈ, ਤੁਸੀਂ ਉਹ ਦਲਜੀਤ ਦੋਸਾਂਝ ਦੇ ਕਹਿਣ ਨੂੰ ਤੁਸੀਂ ਮਾੜਾ ਮੋਟਾ ਕੋਈ ਜਾਦੂ ਮੰਤਰ ਹੀ ਛੱਡ ਦਿਓ, ਕੋਈ ਬੰਨ੍ਹ ਹੀ ਲਾ ਦਿਓ, ਕੋਈ ਬਾਬੇ ਦੀ ਛੁਰਲੀ ਛੱਡ ਕੇ ਬੰਨ੍ਹ ਹੀ ਲਾ ਦਿਓ, ਸਾਨੂੰ ਐਂ ਹੀ ਦੱਸ ਦਿਓ ਵੀ ਪਾਣੀ ਆਊਗਾ ਕਿੱਥੇ, ਸਾਨੂੰ ਐਂ ਹੀ ਦੱਸ ਦਿਓ, ਕੋਈ ਬੰਨ੍ਹ ਹੀ ਲਾ ਦਿਓ, ਕੋਈ ਪਿੱਛੋਂ ਪਾਣੀ ਬੰਦ ਕਰਾ ਦਿਓ, ਕੋਈ ਮੀਂਹ ਬੰਦ ਕਰਾ ਦਿਓ। ਉਹ ਪਖੰਡੀਓ, ਉਹ ਪਖੰਡ ਖਾਨੋ, ਐਡੀਆਂ ਐਡੀਆਂ ਤੁਸੀਂ ਘੁਮਾਈ ਜਾਂਦੇ ਹੋ, ਵਿੱਚੇ ਹੀ ਸਰਦਾਰ, ਵਿੱਚੇ ਹੀ ਮੋਨੇ, ਸਰਦਾਰ ਵੀ ਇਹਨਾਂ ਦੇ ਗੋਡਿਆਂ 'ਚ ਪੈਰਾਂ 'ਚ ਪੈਂਦੇ ਜਾ ਕੇ। ਓਏ ਸ਼ਰਮ ਕਰੋ ਓਏ, ਇੱਥੇ ਦੇਣਾ ਪੈਣਾ ਸਾਰਾ, ਉਹ ਦੇਖਦਾ।
ਇੱਥੇ ਕੁਛ ਨਹੀਂ ਹੈਗਾ ਮਹਾਰਾਜ ਤੋਂ, ਤੁਹਾਡੀ ਬਾਣੀ ਤੋਂ। ਤੁਸੀਂ ਗੁਰੂ ਘਰ ਜਾਂਦੇ ਹੋ, ਤੁਸੀਂ ਮੰਦਰ ਮਸੀਹ ਜਿੱਥੇ ਮਰਜ਼ੀ ਜਾਂਦੇ ਹੋ, ਪਰ ਪਖੰਡੀਆਂ ਕੋਲੋਂ ਬਾਚੋ ਏ ਬਾਚੋ। ਜੇ ਹੁੰਦਾ ਇਹਨਾਂ ਕੋਲੇ ਕੁਛ, ਇਹ ਮੀਂਹ ਨਾ ਰਕਾ ਦਿੰਦੇ, ਇਹ ਹੜ੍ਹ ਨਾ ਰੋਕ ਦਿੰਦੇ। ਇਹ ਉੱਥੇ ਜਾ ਕੇ ਕਿਸਾਨਾਂ ਦੀ, ਜਿਹੜੇ ਪਿੰਡਾਂ 'ਚ ਲੋਕ ਫਸੇ ਆ, ਹੋ ਸਕਦਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਨਾ, ਉਹਨਾਂ 'ਚੋਂ ਬੜੀਆਂ ਬੀਬੀਆਂ ਇਹਨਾਂ ਪਖੰਡੀਆਂ ਕੋਲੇ ਆਉਂਦੀਆਂ ਹੋਣਗੀਆਂ, ਪਖੰਡੀਆਂ ਸਾਧਾਂ ਕੋਲੇ, ਪਖੰਡੀਆਂ ਇਹਨਾਂ ਬਾਬਿਆਂ ਕੋਲੇ, ਐਡੀਆਂ ਐਡੀਆਂ ਜੜਾਂ ਵਾਲਿਆਂ ਕੋਲੇ, ਜਿਹੜੇ ਆਏ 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 ਕਰਦੇ ਆ। ਅੱਜ ਉਹ ਬਾਬਾ ਫੋਨ ਨਹੀਂ ਚੱਕਦਾ ਹੋਣਾ ਕਿਸੇ ਦਾ। ਓਏ ਭਰਾਵਾ, ਕਿਸੇ ਦੀ ਵਾਟੀ ਮੋੜ ਦੇ ਜਾ ਕੇ, ਕਿਸੇ ਜਵਾਕਾਂ ਨੂੰ ਲੰਗਰ ਹੀ ਖਵਾਇਆ ਜਾ ਕੇ ਉੱਥੇ। ਉਹ ਪਖੰਡੀਓ, ਪਖੰਡੀਓ। ਦੋਸਤੋ, ਵੀਡੀਓ ਨੂੰ ਸ਼ੇਅਰ ਕਰੋ, ਇਹਨਾਂ ਤੱਕ ਪਹੁੰਚਾਓ ਆਪਣੀ ਵੀਡੀਓ। ਸਾਡੇ ਸਰਦਾਰ, ਸਾਡਾ ਪਿੰਡ, ਸਾਡੇ ਪੇਂਡੂ ਲੋਕ ਤੇ ਸਾਡਾ ਜਿਨ੍ਹਾਂ ਦਾ ਅਸੀਂ ਦੇਣ ਹੀ ਦੇ ਸਕਦੇ, ਅਸੀਂ ਕਰਜ਼ਾ ਹੀ ਲਾਈ ਜਾਂਦੇ, ਕਰਜ਼ਾ ਹੀ ਲਾਈ ਜਾਂਦੇ, ਸਾਡੇ ਤੋਂ ਕਰਜ਼ਾ ਲੈਣਾ ਹੀ ਨਹੀਂ ਲੰਗਰ ਦਾ। ਸਾਡੀਆਂ ਜਿਹੜੀਆਂ ਸਾਡੀਆਂ ਅਸੀਂ ਮਹਾਰਾਜ ਤੋਂ ਮੰਗਦੇ ਹਾਂ, ਅਸੀਂ ਕਿਸੇ ਪਖੰਡੀ ਤੋਂ ਕਦੇ ਨਹੀਂ ਮੰਗਿਆ ਓਏ, ਨਾ ਅਸੀਂ ਪਖੰਡੀ ਤੋਂ ਮੰਗਾਂਗੇ। ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਫੋਲੋ ਜ਼ਰੂਰ ਕਰੋ। ਧੰਨਵਾਦ।